ਸਤਿ ਸ਼੍ਰੀ ਅਕਾਲ। ਅੱਜ ਦਾ ਵਿਸ਼ਾ ਹੈ ਜਮਾਤ ਦਸਵੀਂ ਇਕਾਂਗੀ ਬੰਬ ਕੇਸ ਦਾ ਸਾਰ। ਇੱਕ ਥਾਣੇਦਾਰ ਸਿਪਾਹੀ ਲੱਖਾ ਸਿੰਘ ਨੂੰ ਨਾਲ ਲੈ ਕੇ ਪਿੰਡ ਵਿੱਚ ਗਸ਼ਤ ਕਰਨ ਨਿਕਲਦਾ ਹੈ। ਥਾਣੇਦਾਰ ਥਾਣੇ ਵਿੱਚ ਨਵਾਂ-ਨਵਾਂ ਆਇਆ ਸੀ ਅਤੇ ਉਹ ਇਲਾਕੇ ਦੇ ਲੋਕਾਂ ਉੱਪਰ ਆਪਣਾ ਰੋਹਬ ਪਾਉਣਾ ਚਾਹੁੰਦਾ ਸੀ। ਸਿਪਾਹੀ ਥਾਣੇਦਾਰ ਨੂੰ ਦੱਸਦਾ ਹੈ ਕਿ ਇਸ ਇਲਾਕੇ ਵਿੱਚ ਚੋਰੀਆਂ, ਡਾਕੇ ਬਹੁਤ ਵੱਧ ਗਏ ਹਨ, ਪਰ ਜੇਕਰ ਉਸ ਦੀਆਂ ਗਸ਼ਤਾਂ ਇਸੇ ਪ੍ਰਕਾਰ ਹੀ ਜਾਰੀ ਰਹੀਆਂ ਤਾਂ ਸਭ ਸੁਸਰੀ ਵਾਂਗ ਸੌਂ ਜਾਣਗੇ। ਉਹ ਥਾਣੇਦਾਰ ਨੂੰ ਇਹ ਵੀ ਦੱਸਦਾ ਹੈ ਕਿ ਇੱਥੋਂ ਦੇ ਲੋਕ ਹਥਿਆਰ ਵੀ ਬਣਾਉਂਦੇ ਹਨ ਅਤੇ ਵਜ਼ੀਰਾ ਨਾਂ ਦਾ ਇੱਕ ਵਿਅਕਤੀ ਬੰਬ ਵੀ ਬਣਾਉਂਦਾ ਹੈ। ਥਾਣੇਦਾਰ ਸਾਰਿਆਂ ਦਾ ਮੱਕੂ ਠੱਪਣ ਦੀਆਂ ਡੀਂਗਾਂ ਮਾਰਦਾ ਹੈ ਤੇ ਉਹ ਕਹਿੰਦਾ ਹੈ ਕਿ ਉਹ ਵਜ਼ੀਰੇ ਤੋਂ ਇੱਕੋ ਛਤਰੋਲ ਵਿੱਚ ਹੀ ਸਭ ਕੁਝ ਪੁੱਛ ਲਵੇਗਾ। ਉਸ ਨੇ ਦੱਸਿਆ ਕਿ ਉਸ ਦੇ ਕੁੱਟਣ ਦਾ ਤਰੀਕਾ ਬਾਕੀ ਸਾਰਿਆਂ ਨਾਲੋਂ ਵੱਖਰਾ ਹੈ। ਥਾਣੇਦਾਰ ਤੇ ਸਿਪਾਹੀ ਦੋਵੇਂ ਅੱਗੇ ਜਾਂਦੇ ਹਨ। ਸਿਪਾਹੀ ਇਸ ਸਮੇਂ ਥਾਣੇਦਾਰ ਦੀ ਖੂਬ ਖੁਸ਼ਾਮਦ ਕਰਦਾ ਹੈ। ਇਸ ਪਿੱਛੋਂ ਵੀਰਾਂ ਵਾਲੀ, ਵਜ਼ੀਰੇ ਦੀ ਮਾਂ ਤੇ ਉਸ ਦੀ ਧੀ ਦੀਪੋ ਸਟੇਜ 'ਤੇ ਆਉਂਦੀਆਂ ਹਨ। ਦੋਹਾਂ ਦੀ ਗੱਲਬਾਤ ਤੋਂ ਉਹਨਾਂ ਦੇ ਪਾਕਿਸਤਾਨ ਤੋਂ ਉੱਜੜ ਕੇ ਆਉਣ ਤੇ ਉਹਨਾਂ ਦੇ ਘਰ ਦੀ ਗਰੀਬੀ ਦੀ ਹਾਲਤ ਸਪਸ਼ਟ ਹੁੰਦੀ ਹੈ। ਦੀਪੋ ਦੇ ਜਾਣ ਮਗਰੋਂ ਉਹਨਾਂ ਦੀ ਗੁਆਂਢਣ ਮਾਨਾ ਸਟੇਜ 'ਤੇ ਆਉਂਦੀ ਹੈ। ਵੀਰਾਂ ਵਾਲੀ ਤੇ ਮਾਨਾ ਦੀਆਂ ਗੱਲਾਂ ਤੋਂ ਇਹ ਪਤਾ ਲੱਗਦਾ ਹੈ ਕਿ ਉਹ ਵੀਰਾਂ ਵਾਲੀ ਨੂੰ ਆਮ ਦੀ ਗੁਆਂਢਣ ਮਾਨਾ ਸਟੇਜ 'ਤੇ ਆਉਂਦੀ ਹੈ। ਵੀਰਾਂ ਵਾਲੀ ਨੂੰ ਆਸ ਹੈ ਕਿ ਸਰਕਾਰ ਸਾਰੇ ਰਿਫਿਊਜੀਆਂ ਲਈ ਪੱਕੇ ਮਕਾਨ ਬਣਾ ਰਹੀ ਹੈ, ਪਰ ਮਾਨਾ ਇਸ ਗੱਲ ਨਾਲ ਸਹਿਮਤ ਨਹੀਂ ਹੁੰਦੀ। ਹੁਣ ਥਾਣੇਦਾਰ ਤੇ ਸਿਪਾਹੀ ਵੀਰਾਂ ਵਾਲੀ ਕੋਲ ਪੁੱਜਦੇ ਹਨ ਤੇ ਉਸ ਪਾਸੋਂ ਉਸ ਦੇ ਪੁੱਤਰ ਦੇ ਨਾਵਾਂ ਤੇ ਉਸ ਦੇ ਕੰਮਕਾਰਾਂ ਬਾਰੇ ਪੁੱਛਦੇ ਹਨ। ਵੀਰਾਂ ਵਾਲੀ ਸਮਝਦੀ ਹੈ ਕਿ ਉਹ ਸਰਕਾਰ ਵੱਲੋਂ ਉਹਨਾਂ ਨੂੰ ਪੱਕਾ ਮਕਾਨ ਦੇਣ ਲਈ ਉਹਨਾਂ ਦੇ ਨਾਂ ਲਿਖਣ ਲਈ ਆਏ ਹਨ। ਸਿਪਾਹੀ ਉਸ ਨੂੰ ਬੜੀ ਮਕਾਰੀ ਨਾਲ ਕਹਿੰਦਾ ਹੈ, ਉਹ ਉਸ ਦੇ ਇੱਕ ਪੁੱਤਰ ਨੂੰ ਸਰਕਾਰੀ ਕੋਠੜੀ ਤੇ ਸਰਕਾਰੀ ਖਾਣਾ ਦੇਣ ਦਾ ਜ਼ਿੰਮਾ ਲੈਂਦੇ ਹਨ। ਥਾਣੇਦਾਰ ਉਸ ਦੇ ਪੁੱਤਰਾਂ ਦੇ ਨਾਂ ਡਾਇਰੀ ਵਿੱਚ ਨੋਟ ਕਰਦਾ ਹੈ। ਵੀਰਾਂ ਵਾਲੀ ਦੱਸਦੀ ਹੈ ਕਿ ਉਸ ਦਾ ਪੁੱਤਰ ਕਰਨੈਲ ਸਿੰਘ ਸਹੁਰਿਆਂ ਦੇ ਗਿਆ ਹੋਇਆ ਹੈ, ਦੂਜਾ ਜਰਨੈਲ ਸਿੰਘ ਮੇਲੇ ਵਿੱਚ ਰੰਗਲੀਆਂ ਪੀੜ੍ਹੀਆਂ ਵੇਚਣ ਗਿਆ ਹੋਇਆ ਹੈ ਅਤੇ ਤੀਜਾ ਵਜ਼ੀਰਾ ਬੁੱਗੇ ਮੱਲ ਦੇ ਘਰ ਉਸ ਦੀ ਡਿਉਢੀ ਦੇ ਬੂਹੇ ਨੂੰ ਠੋਕਣ ਭੰਨਣ ਗਿਆ ਹੋਇਆ ਹੈ। ਕੁਝ ਦੇਰ ਮਗਰੋਂ ਵਜ਼ੀਰਾ ਆ ਜਾਂਦਾ ਹੈ। ਥਾਣੇਦਾਰ ਉਸ ਤੋਂ ਉਸ ਦੇ ਕੰਮ ਬਾਰੇ ਪੁੱਛਦਾ ਹੈ। ਵਜ਼ੀਰਾ ਸ਼ਰਨਾਰਥੀ ਹੋਣ ਕਰਕੇ ਕਈ ਪਾਪੜ ਵੇਲ ਚੁੱਕਿਆ ਸੀ ਤੇ ਅੱਜ ਕੱਲ੍ਹ ਉਹ ਟਾਂਗਿਆਂ ਦੇ ਬੰਬ ਬਣਾ ਕੇ ਗੁਜ਼ਾਰਾ ਕਰਦਾ ਹੈ।
ਥਾਣੇਦਾਰ ਤੇ ਸਿਪਾਹੀ ਵੱਲੋਂ ਵਜ਼ੀਰੇ ਨੂੰ ਘੇਰ ਕੇ ਖੜ੍ਹੇ ਹੋਣ 'ਤੇ ਬੀਰਾਂ ਵਾਲੀ ਘਾਬਰ ਜਾਂਦੀ ਹੈ। ਜਦੋਂ ਵਜ਼ੀਰੇ ਦੇ ਮੂੰਹੋਂ ਥਾਣੇਦਾਰ ਨੂੰ ਪਤਾ ਲੱਗਦਾ ਹੈ ਕਿ ਉਹ ਬੰਬ ਬਣਾਉਂਦਾ ਹੈ, ਤਾਂ ਥਾਣੇਦਾਰ ਬਿਨਾਂ ਕੁਝ ਸੋਚੇ ਸਮਝੇ ਸਿਪਾਹੀ ਨੂੰ ਹੁਕਮ ਦਿੰਦਾ ਹੈ ਕਿ ਉਹ ਉਸ ਨੂੰ ਹੱਥਕੜੀਆਂ ਲਾ ਲਵੇ। ਥਾਣੇਦਾਰ ਸਮਝਦਾ ਹੈ ਕਿ ਉਸ ਨੇ ਬੜਾ ਵੱਡਾ ਮੁਜਰਮ ਫੜਿਆ ਹੈ। ਉਹ ਬੀਰਾਂ ਵਾਲੀ ਤੇ ਵਜ਼ੀਰੇ ਦੀ ਇੱਕ ਨਹੀਂ ਸੁਣਦਾ। ਬੀਰਾਂ ਵਾਲੀ ਕਹਿੰਦੀ ਹੈ ਕਿ ਉਹਨਾਂ ਦੇ ਬਣੇ ਬੰਬ ਤਾਂ ਵੱਡੇ ਵੱਡੇ ਅਫਸਰਾਂ, ਚੌਧਰੀਆਂ ਅਤੇ ਸਰਦਾਰਾਂ ਦੇ ਘਰ ਜਾਂਦੇ ਹਨ, ਪਰ ਥਾਣੇਦਾਰ ਸਮਝਦਾ ਹੈ ਕਿ ਉਹ ਐਵੇਂ ਸਫੇਦਪੋਸ਼ਾਂ ਨੂੰ ਵੀ ਨਾਲ ਫਸਾ ਰਹੀ ਹੈ। ਉਹ ਬੀਰਾਂ ਵਾਲੀ ਨੂੰ ਧਮਕੀ ਦਿੰਦੇ ਹਨ ਕਿ ਉਹ ਉਸ ਨੂੰ ਨਾਲ ਹੀ ਫੜ ਕੇ ਲੈ ਜਾਣਗੇ। ਜਦੋਂ ਵਜ਼ੀਰਾ ਤੇ ਬੀਰਾਂ ਵਾਲੀ ਇਹ ਸਪਸ਼ਟ ਕਰਨ ਦਾ ਯਤਨ ਕਰਦੇ ਹਨ ਕਿ ਉਹ ਟਾਂਗੇ ਦੇ ਬੰਬ ਬਣਾਉਂਦੇ ਹਨ, ਤਾਂ ਥਾਣੇਦਾਰ ਕਹਿੰਦਾ ਹੈ ਕਿ ਉਹ ਚਲਾਕੀ ਨਾਲ ਨਿਕਲਣਾ ਚਾਹੁੰਦਾ ਹੈ। ਉਹ ਸਿਪਾਹੀ ਨੂੰ ਕਹਿੰਦਾ ਹੈ ਕਿ ਉਹ ਉਸ ਨੂੰ ਧੂਹ ਕੇ ਥਾਣੇ ਲੈ ਚੱਲੇ। ਉਸ ਨੂੰ ਹਵਾਲਾਤ ਵਿੱਚ ਤੁੰਨ ਕੇ ਛਿੱਤਰਾਂ ਨਾਲ ਪੁੱਛਿਆ ਜਾਵੇਗਾ ਕਿ ਉਹ ਕਿਹੜੇ ਬੰਬ ਬਣਾਉਂਦਾ ਹੈ। ਉਹ ਬੀਰਾਂ ਵਾਲੀ ਦੇ ਰੌਲਾ ਪਾਉਣ ਦੇ ਬਾਵਜੂਦ ਵੀ ਵਜ਼ੀਰੇ ਨੂੰ ਘੜੀਸ ਕੇ ਨਾਲ ਲੈ ਜਾਂਦੇ ਹਨ। ਵਸਤੂਨਿਸ਼ਠ ਪ੍ਰਸ਼ਨ। ਬੰਬ ਕੇਸ ਇਕਾਂਗੀ ਦਾ ਲੇਖਕ ਕੌਣ ਹੈ? ਬਲਵੰਤ ਗਾਰਗੀ। ਬਲਵੰਤ ਗਾਰਗੀ ਦੇ ਲਿਖੇ ਇਕਾਂਗੀ ਦਾ ਨਾਮ ਦੱਸੋ। Bomb case. Balwant Gargi ਦਾ ਜਨਮ ਕਦੋਂ ਹੋਇਆ? 4 ਦਸੰਬਰ 1916 ਈਸਵੀ ਵਿੱਚ। ਬਲਵੰਤ ਗਾਰਗੀ ਦਾ ਦੇਹਾਂਤ ਕਦੋਂ ਹੋਇਆ? 21 ਅਪ੍ਰੈਲ 2003 ਵਿੱਚ। ਬਲਵੰਤ ਗਾਰਗੀ ਨੂੰ ਕਿਹੜੀ ਪੁਸਤਕ ਲਿਖਣ ਬਦਲੇ ਸਾਹਿਤ ਅਕਾਦਮੀ ਪੁਰਸਕਾਰ ਮਿਲਿਆ? ਰੰਗ ਮੰਚ। ਕੁਆਰੀ ਟੀਸੀ, ਬੇਬੇ, ਪੱਤਣ ਦੀ ਬੇੜੀ, ਕਣਕ ਦੀ ਬੱਲੀ, ਦੋ ਪਾਸੇ, 10 ਬੰਦ, ਦੁੱਧ ਦੀਆਂ ਧਾਰਾਂ, ਸੋਹਣੀ ਮਹੀਂਵਾਲ ਤੇ ਕੇਸਰੋ, ਇਹ ਕਿਹਦੀਆਂ ਰਚਨਾਵਾਂ ਹਨ? ਬਲਵੰਤ ਗਾਰਗੀ ਦੀਆਂ। ਬੀਰਾਂ ਵਾਲੀ, ਦੀਪੋ, ਵਜ਼ੀਰਾ, ਮਾਨਾ, ਥਾਣੇਦਾਰ ਤੇ ਸਿਪਾਹੀ ਕਿਸ ਇਕਾਂਗੀ ਦੇ ਪਾਤਰ ਹਨ? Bomb case. Bomb case ਇਕਾਂਗੀ ਦੇ ਦੋ ਪਾਤਰ ਬੀਰਾਂ ਵਾਲੀ ਅਤੇ ਵਜ਼ੀਰਾ। ਵਜ਼ੀਰਾ ਬੀਰਾਂ ਵਾਲੀ ਦਾ ਕੀ ਲੱਗਦਾ ਹੈ? ਪੁੱਤਰ। ਦੀਪੋ ਬੀਰਾਂ ਵਾਲੀ ਦੀ ਕੀ ਲੱਗਦੀ ਹੈ? ਧੀ। ਦੀਪੋ ਦੀ ਮਾਂ ਕੌਣ ਹੈ? ਬੀਰਾਂ ਵਾਲੀ। ਦੀਪੋ ਵਜ਼ੀਰੇ ਦੀ ਕੀ ਲੱਗਦੀ ਹੈ? ਭੈਣ। ਥਾਣੇਦਾਰ ਤੇ ਸਿਪਾਹੀ ਕੀ ਕਰ ਰਹੇ ਹਨ? ਗਸ਼ਤ। ਸਿਪਾਹੀ ਥਾਣੇਦਾਰ ਨੂੰ ਵਜ਼ੀਰੇ ਦੁਆਰਾ ਕੀ ਬਣਾਉਣ ਬਾਰੇ ਦੱਸਦਾ ਹੈ? ਬੰਬ ਬਣਾਉਣ ਬਾਰੇ ਦੱਸਦਾ ਹੈ। ਥਾਣੇਦਾਰ ਵਜ਼ੀਰੇ ਨਾਲ ਕਿਸ ਦੀ ਰਿਪੋਰਟ ਦਾ ਜ਼ਿਕਰ ਕਰਦਾ ਹੈ? ਕੇਹਰ ਸਿੰਘ ਦੀ। ਸਿਪਾਹੀ ਅਨੁਸਾਰ ਵਜ਼ੀਰਾ ਕਿੱਥੇ ਰਹਿੰਦਾ ਸੀ? ਮਿੱਤੂ ਲੋਹਾਰ ਦੇ ਮੁਹੱਲੇ ਵਿੱਚ। ਥਾਣੇਦਾਰ ਅਨੁਸਾਰ ਉਹ ਮੁਲਜ਼ਮਾਂ ਨੂੰ ਕਿਹੋ ਜਿਹੀ ਮਾਰ ਮਾਰਦਾ ਸੀ? ਪੁੱਠੀ। ਥਾਣੇਦਾਰ ਅਨੁਸਾਰ ਮੁਲਜ਼ਮਾਂ ਨੂੰ ਕੁੱਟਣ ਵਿੱਚ ਕੌਣ ਅੱਵਲ ਸਨ? ਰੂੜ ਸਿੰਘ ਅਤੇ ਬੂੜ ਸਿੰਘ। ਥਾਣੇਦਾਰ ਮੁਲਜ਼ਮਾਂ ਦੀ ਨੰਗੀ ਪਿੱਠ ਉੱਤੇ ਕੀ ਮਾਰਦਾ ਸੀ? ਬੈਂਤ। ਸਿਪਾਹੀ ਅਨੁਸਾਰ ਵਜ਼ੀਰਾ ਕਿਹੋ ਜਿਹੇ ਸੁਭਾਅ ਵਾਲਾ ਸੀ? ਹੈਂਕੜ ਵਾਲਾ। ਬੀਰਾਂ ਵਾਲੀ ਦੇ ਰਹਿਣ ਦੀ ਥਾਂ ਕਿਹੋ ਜਿਹੀ ਹੈ? ਕੁੱਲੀ। ਦੀਪੋ ਕਿਸ ਦੀ ਭੱਠੀ ਤੋਂ ਦਾਣੇ ਭੁਨਾ ਕੇ ਲਿਆਈ ਸੀ? ਸੋਧਾਂ ਦੀ। ਦੀਪੋ ਦਾਣਿਆਂ ਵਿੱਚ ਕੀ ਮਿਲਾ ਕੇ ਮਰੂੰਡੇ ਬਣਾ ਰਹੀ ਸੀ? ਗੁੜ। ਰਿਫਿਊਜੀ ਜਾਂ ਸ਼ਰਨਾਰਥੀ ਕੌਣ ਸਨ? ਬੀਰਾਂ ਵਾਲੀ ਦਾ ਪਰਿਵਾਰ। ਦੀਪੋ ਨੂੰ ਕਿਸ ਗੱਲ ਤੋਂ ਪਤਾ ਲੱਗਦਾ ਹੈ ਕਿ ਦਿੱਲੀ ਵਿੱਚ ਸਰਕਾਰ ਨੇ ਰਿਫਿਊਜੀਆਂ ਨੂੰ ਪੱਕੀਆਂ ਕੋਠੀਆਂ ਬਣਾ ਦਿੱਤੀਆਂ ਹਨ? ਸੰਤੇ ਡਾਕੀਏ ਤੋਂ। ਬੀਰਾਂ ਵਾਲੀ ਦੀਪੋ ਨੂੰ ਕਿਸ ਦੇ ਤੰਦੂਰ ਤੋਂ ਰੋਟੀਆਂ ਲਾਹ ਕੇ ਲੈ ਕੇ ਆਉਣ ਨੂੰ ਕਹਿੰਦੀ ਹੈ? ਜਵਾਲੀ ਦੇ। ਮਾਨਾ ਕੌਣ ਸੀ? ਬੀਰਾਂ ਵਾਲੀ ਦੀ ਗੁਆਂਢਣ। ਮਾਨਾ ਦੇ ਪੁੱਤਰ ਦਾ ਨਾਮ ਕੀ ਹੈ? ਪਾਲੀ। ਪਾਲੀ ਕੀ ਕਰਨ ਲਈ ਰੱਟਾ ਪਾਈ ਬੈਠਾ ਸੀ? ਪੀਂਘ ਪਾਉਣ ਦੇ ਲਈ।
ਮਾਨਾ ਕਿਸ ਦੇ ਘਰੋਂ ਲੱਜ ਮੰਗ ਕੇ ਲਿਆਈ ਸੀ? ਕੌੜੀ ਦੇ। ਵਜ਼ੀਰਾ ਕਿਸ ਦੀ ਹਵੇਲੀ ਵਿੱਚ ਕੰਮ ਕਰਨ ਗਿਆ ਸੀ? ਬੁੱਗੇ ਮੱਲ ਦੇ। ਬੀਰਾਂ ਵਾਲੀ ਨੂੰ ਕਿਸ ਨੇ ਕਿਹਾ ਸੀ ਕਿ ਸਰਕਾਰ ਸਾਰਿਆਂ ਨੂੰ ਪੱਕੇ ਮਕਾਨ ਵੰਡ ਰਹੀ ਹੈ? ਬੁੱਗਾ ਮੱਲ। ਵਜ਼ੀਰਾ ਘਰੋਂ ਕਿਹੜਾ ਸੰਦ ਲੈ ਕੇ ਗਿਆ ਸੀ? ਤੇਸਾ ਤੇ ਆਰੀ। ਮਾਨਾ ਅਨੁਸਾਰ ਬੁੱਗਾ ਮੱਲ ਕਿਹੋ ਜਿਹਾ ਆਦਮੀ ਸੀ? ਝੂਠਾਂ ਦੀ ਪੰਡ। ਬੀਰਾਂ ਵਾਲੀ ਦੇ ਤਿੰਨ ਪੁੱਤਰ ਸਨ। ਬੀਰਾਂ ਵਾਲੀ ਦਾ ਪਰਿਵਾਰ ਪਾਕਿਸਤਾਨ ਤੋਂ ਉੱਜੜ ਕੇ ਆਇਆ ਸੀ। ਸਿਪਾਹੀ ਦਾ ਕੋਠੜੀ ਤੋਂ ਭਾਵ ਸੀ ਜੇਲ੍ਹ। ਥਾਣੇਦਾਰ ਬੀਰਾਂ ਵਾਲੀ ਦੇ ਕਿਹੜੇ ਪੁੱਤਰ ਦਾ ਨਾਂ ਡਾਇਰੀ ਵਿੱਚੋਂ ਨੋਟ ਕਰਦਾ ਹੈ? ਜਰਨੈਲ ਸਿੰਘ। ਜਨਾਨਾ ਪੁਲਿਸ ਦੀ ਲੋੜ ਕਿੱਥੇ ਹੈ? ਪਿੰਡਾਂ ਵਿੱਚ। ਖੂਹ ਵਿੱਚੋਂ ਕੀ ਕੱਢਿਆ ਸੀ ਬੀਰਾਂ ਵਾਲੀ ਨੇ? ਮੇਮਣਾ। ਵਜ਼ੀਰੇ ਨੇ ਥਾਣੇਦਾਰ ਨੂੰ ਕੀ ਦੱਸਿਆ? ਕਿ ਉਹ ਬੰਬ ਬਣਾਉਂਦਾ ਹੈ। ਸਿਪਾਹੀ ਦਾ ਕੀ ਨਾਮ ਹੈ? ਨੱਥਾ ਸਿੰਘ। ਥਾਣੇਦਾਰ ਸਿਪਾਹੀ ਨੂੰ ਕਿਸ ਨੂੰ ਹੱਥਕੜੀਆਂ ਲਾਉਣ ਦਾ ਹੁਕਮ ਦਿੰਦਾ ਹੈ? ਵਜ਼ੀਰੇ ਨੂੰ। ਥਾਣੇਦਾਰ ਵਜ਼ੀਰੇ ਨੂੰ ਕਿਸ ਜੁਰਮ ਵਿੱਚ ਹੱਥਕੜੀਆਂ ਲਾਉਣਾ ਚਾਹੁੰਦਾ ਹੈ? ਬੰਬ ਬਣਾਉਣ ਦੇ। ਵਜ਼ੀਰਾ ਅਸਲ ਵਿੱਚ ਕਿਹੜੇ ਬੰਬ ਬਣਾਉਂਦਾ ਸੀ? ਟਾਂਗਿਆਂ ਦੇ। ਥਾਣੇਦਾਰ ਵਜ਼ੀਰੇ ਨੂੰ ਕਿਹੜੇ ਬੰਬ ਬਣਾਉਣ ਵਾਲਾ ਸਮਝਦਾ ਹੈ? ਕੈਮੀਕਲ ਬੰਬ। ਬੀਰਾਂ ਵਾਲੀ ਵਜ਼ੀਰੇ ਨੂੰ ਫਸਾਉਣ ਲਈ ਕਿਸ ਨੂੰ ਚੁਗਲੀ ਕਰਨ ਵਾਲਾ ਸਮਝਦੀ ਹੈ? ਕਿਰਪੀ ਸੁਨਿਆਰੀ ਨੂੰ। ਥਾਣੇਦਾਰ ਬੀਰਾਂ ਵਾਲੀ ਨੂੰ ਕਿਹੋ ਜਿਹੀ ਜਨਾਨੀ ਸਮਝਦਾ ਹੈ? ਖਚਰੀ। ਇਹ ਇੱਕ ਕਹਾਣੀ ਕਿਹੋ ਜਿਹੀ ਹੈ? ਵਿਅੰਗਾਤਮਕ ਹੈ। ਬੀਰਾਂ ਵਾਲੀ ਦਾ ਚਰਿੱਤਰ ਕੀ ਹੈ? ਪੁੱਤਰ ਪਿਆਰ ਨਾਲ ਭਰਪੂਰ ਹੈ। ਵਜ਼ੀਰਾ ਮਿਹਨਤ ਮਜ਼ਦੂਰੀ ਕਰਨ ਵਾਲਾ ਹੈ। ਥਾਣੇਦਾਰ ਬੇਸਮਝ ਅਫਸਰ ਹੈ। ਬਹੁਤ ਬਹੁਤ ਧੰਨਵਾਦ ਜੀ।